ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਠਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਨਵੇਂ ਰਿਸ਼ਤੇ ਦੇਖੋ। ਬੱਤੀ ਪਰਿਵਾਰਾਂ ਤੋਂ ਮੁੰਡਿਆਂ ਦੇ ਰਿਸ਼ਤੇ ਨੰਬਰ ਸਮੇਤ ਹੈ ਜੀ। ਉਸ ਤੋਂ ਬਾਅਦ ਕੁੜੀਆਂ ਦੇ ਰਿਸ਼ਤੇ ਆ। ਬਹੁਤ ਵਧੀਆ ਪਰਿਵਾਰਾਂ ਤੋਂ ਮੁੰਡੇ ਕੁੜੀਆਂ ਦੇ ਰਿਸ਼ਤੇ ਦੇਖੋ ਜੀ। ਸਾਰੇ ਅੱਜ ਦੇ ਰਿਸ਼ਤੇ ਨੰਬਰ ਸਮੇਤ ਹੈ ਜੀ। ਰਿਸ਼ਤਾ ਹੈ ਸੱਤਰ ਸੌ ਚੁਤਾਲੀ, ਨਾਮ ਸਿੰਘ, ਅੰਮ੍ਰਿਤਧਾਰੀ ਮੁੰਡਾ ਗਾ, ਜ਼ਿਲ੍ਹਾ ਬਠਿੰਡਾ, ਪੜ੍ਹਾਈ plus two, computer course, plumber, I T I diploma। ਭੈਣ ਇੱਕ ਕੈਨੇਡਾ ਪੀਆਰ ਆ, ਭਰਾ ਕੋਈ ਨਹੀਂ। ਕੱਦ ਪੰਜ ਦਸ ਆ, ਜੱਟ ਸਿੱਖ ਕਾਸਟ ਆ, ਗੋਤ ਆ ਭਾਈ ਕੇ ਤੇ ਸਿੱਧੂ। ਉਮਰ ਉੱਨੀ ਸੌ ਸਤਾਨਵੇਂ, ਕੰਮ ਹਵਾਈ ਸੇਵਾਵਾਂ ਦੋ ਹਜ਼ਾਰ ਵੀਹ ਤੋਂ, ਸਿੰਗਾਪੁਰ ਬੇਸਡ ਤੇ ਜ਼ਮੀਨ ਤਿੰਨ ਕਿੱਲੇ ਹੈ ਜੀ। ਰਿਸ਼ਤਾ ਕੁੜੀ ਚੰਗੀ ਪੜ੍ਹੀ ਲਿਖੀ ਹੋਵੇ, ਅੰਮ੍ਰਿਤਧਾਰੀ ਹੋਵੇ। ਕੰਮ ਮੁੰਡਾ ਆਪਣੀ ਹਵਾਈ ਟਿਕਟਾਂ ਦਾ ਕਰਦਾ ਹੈਗਾ। ਜੇ ਜੇ ਨਹੀਂ ਅੰਮ੍ਰਿਤ ਛਕਿਆ ਤੇ ਵਿਆਹ ਤੋਂ ਬਾਅਦ ਕੁੜੀ ਅੰਮ੍ਰਿਤ ਛਕ ਲਵੇ ਜੀ। ਅੰਮ੍ਰਿਤ ਛਕੇ ਹੋਏ ਲੜਕੀ ਦੀ ਰਿਸ਼ਤੇ ਲਈ ਪਹਿਲ ਹੈ ਜੀ। ਬਾਕੀ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨੂੰ ਤੁਸੀਂ ਖੁਦ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ ਚੁਰਾਨਵੇਂ ਇੱਕ ਸੌ ਸਤੱਤਰ ਪਚਵੰਜਾ ਚਾਰ ਸੌ ਅੱਠ। ਪਰਿਵਾਰ ਵਾਲਿਆਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਨੀ ਹੈ ਜੀ, ਇਸੇ ਲਈ ਇਹ ਨੰਬਰ ਡਾਇਰੈਕਟ ਬੋਲਦੇ ਹੁੰਦੇ ਹੈਗੇ। ਬਾਕੀ ਜਿਹੜੇ ਪਰਿਵਾਰ ਵਾਲੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਨਾਲ ਹੀ ਵੀਡੀਓ ਨੂੰ, ਵੀਡੀਓ ਦੇਖ ਰਹੇ ਹੁੰਦੇ ਹੋ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਰਿਸ਼ਤਾ ਹੈ ਅਗਲਾ ਸੱਤਰ ਪੰਤਾਲੀ, ਨਾਮ ਸਿੰਘ, ਜੱਟ ਸਿੱਖ ਕਾਸਟ, ਉਮਰ ਨੌਂ ਨੌਂ ਉੱਨੀ ਸੌ ਤਰਾਨਵੇਂ, ਜ਼ਮੀਨ ਚਾਰ ਕਿੱਲੇ ਆ। ਥੋੜਾ ਜ਼ਮੀਨ ਪਰਿਵਾਰ ਵਾਲੇ ਠੇਕੇ ਤੇ ਵੀ ਲੈਂਦੇ ਆ ਥੋੜੀ। ਕੁੱਲ ਜ਼ਮੀਨ ਅੱਠ ਕਿੱਲੇ ਆ। ਦੋ ਭਰਾ, ਇੱਕ ਭਰਾ ਮੈਰਿਡ ਆ। ਮੁੰਡਾ ਸਿੱਖ ਸਰਦਾਰ ਆ, ਕੋਈ ਨਸ਼ਾ ਨਹੀਂ ਹੈਗਾ, ਕੰਮਕਾਰ ਵਧੀਆ। ਰਿਸ਼ਤਾ ਕੁੜੀ ਸਿੰਪਲ ਤੇ ਸਾਦੀ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ। ਕੁੜੀ ਚਾਹੇ ਗਰੀਬ ਘਰ ਤੋਂ ਹੋਵੇ, ਘੱਟ ਪੜ੍ਹੀ ਲਿਖੀ ਹੋਵੇ, ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਪੰਜ ਸੌ ਪੈਂਹਠ ਵੀਹ ਤਿੰਨ ਸੌ ਤਿਹੱਤਰ। ਅਗਲਾ ਰਿਸ਼ਤਾ ਆਇਆ ਸੱਤਰ ਛਿਆਲੀ, ਨਾਮ ਸਿੰਘ, ਜੱਟ ਸਿੱਖ ਕਾਸਟ ਹੈ, ਗੋਤ ਹੈ ਸੰਧੂ, ਉਮਰ ਬਾਰਾਂ ਤਰੀਕ ਅੱਠਵਾਂ ਮਹੀਨਾ ਉੱਨੀ ਸੌ ਨੱਬੇ, ਕੱਦ ਛੇ ਫੁੱਟ, ਪੜ੍ਹਾਈ ਬੀਐਸਸੀ ਐਨੀਮੇਸ਼ਨ ਮਲਟੀਮੀਡੀਆ, ਜ਼ਿਲ੍ਹਾ ਇਹਨਾਂ ਦਾ ਬਰਨਾਲਾ। ਕੰਮ ਹੈ ਜੀ presently doing immigration business, office in home town Barnala। ਪਰਿਵਾਰ 'ਚ ਇੱਕ ਬ੍ਰਦਰ ਮੈਰਿਡ ਹੈ, ਇੱਕ ਸਿਸਟਰ ਮੈਰਿਡ ਹੈ। Father retired from army, mother housewife। Income ਘੱਟੋ ਘੱਟ ਪੰਜਾਹ ਹਜ਼ਾਰ ਹੈ ਜੀ ਮੰਥਲੀ। ਆਪਣਾ ਵਧੀਆ ਕੰਮ ਹੈ, ਘਰ-ਬਾਰ ਬਹੁਤ ਵਧੀਆ ਬਣਿਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਤਿਰਾਸੀ ਛੇ ਸੌ ਸੱਤ ਸੱਤਰ ਅੱਠ ਸੌ ਵੀਹ। ਅੱਜ ਦੇ ਜਿਹੜੇ ਰਿਸ਼ਤੇ ਆ, ਬਹੁਤ ਰਿਸ਼ਤੇ ਘਰੇਲੂ ਮੁੰਡਿਆਂ ਦੇ ਆ ਜੀ, ਖੇਤੀਬਾੜੀ ਵਾਲੇ, ਨਾਲ ਹੀ ਬਾਹਰਲੇ ਆ। ਅਗਲਾ ਰਿਸ਼ਤਾ ਆਇਆ ਸੱਤਰ ਸੰਤਾਲੀ, ਨਾਮ ਆ ਜੀ ਮੁੰਡੇ ਦਾ ਅਨਮੋਲ ਥਾਪਰ, ਕਾਸਟ ਹੈ ਖੱਤਰੀ, ਗੋਤ ਇਹਨਾਂ ਦਾ ਥਾਪਰ, ਪੜ੍ਹਾਈ mechanical engineering, tool and die die four year diploma from Jalandhar ਤੋਂ ਆ ਜੀ, ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸੋਲਾਂ।
ਇਹ ਜਿਹੜਾ ਇੱਕ ਸਾਲ ਦਾ ਕੇਂਡ ਕੇਂਡ ਕੈਡ ਦਾ ਕੋਰਸ ਕਰਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ। ਉਮਰ ਲੜਕੇ ਦੀ ਦਸ ਫਰਵਰੀ ਉੱਨੀ ਸੌ ਚੁਰਾਨਵੇਂ ਹੈ, ਕੱਦ ਪੰਜ ਅੱਠ ਹੈ ਜੀ। ਸ਼ਾਪਕੀਪਰ ਬਟ ਵਰਕ, ਮੁੰਡਾ ਹੁਣ ਇੰਡੀਆ ਹੀ ਹੈ ਜੀ। ਵਰਕ ਪਰਮਿਟ ਦੀ ਫਾਈਲ ਅੰਡਰ ਪ੍ਰੋਸੈਸ। ਜ਼ਿਲ੍ਹਾ ਮੋਗਾ ਗਾ। ਪਰਿਵਾਰ 'ਚ ਇੱਕ ਭਰਾ ਤੇ ਇੱਕ ਭੈਣ ਮੈਰਿਡ ਹੈ। ਮਾਤਾ ਪਿਤਾ, ਕੰਮ ਸ਼ਾਪਕੀਪਰ। ਰਿਸ਼ਤਾ ਜਿਹੜਾ ਚਾਹੀਦਾ ਹੈਗਾ, ਕੁੜੀ ਕੈਨੇਡਾ ਪੀਆਰ ਹੋਵੇ ਪਹਿਲ ਦੇ ਆਧਾਰ ਤੇ, ਚਾਹੇ ਲੜਕੀ ਵਰਕ ਪਰਮਿਟ ਤੇ ਹੋਵੇ। ਮੁੰਡੇ ਦਾ ਭਰਾ ਕੈਨੇਡਾ 'ਚ ਪੀਆਰ ਹੈ, ਉਸ ਦਾ ਆਪਣਾ ਬਿਜ਼ਨਸ ਹੈ। ਪਰਿਵਾਰ ਦਾ ਨੰਬਰ ਹੈ ਜੀ, ਨੋਟ ਕਰੋ, ਬਾਹਠ ਅੱਠ ਸੌ ਚੌਂਤੀ ਬਾਈ ਨੌ ਸੌ ਦੋ। ਅੱਜ ਦੇ ਇਹ ਜਿਹੜੇ ਰਿਸ਼ਤੇ ਆ ਜੀ, ਬੋਲ ਕੇ ਪਾ ਰਹੇ ਆ, ਬਹੁਤ ਸਾਰੇ ਰਿਸ਼ਤੇ ਹੈਗੇ ਜਿਹੜੇ, ਇਹ ਵਧੇਰੇ ਜਾਣਕਾਰੀ ਸਾਰੀ ਇਹਦੇ ਵਿੱਚ ਦੱਸੀ ਹੁੰਦੀ ਹੈ। ਸੁਣ ਕੇ ਤੁਸੀਂ ਪਰਿਵਾਰ ਵਾਲਿਆਂ ਦਾ ਤੁਸੀਂ ਸਾਡੇ ਤੋਂ ਡਾਟਾ ਤੇ ਪਿਕ ਲੈ ਸਕਦੇ ਹੋ। ਕੁੜੀ ਵਾਲੇ ਪਰਿਵਾਰ ਵਾਲੇ, ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਨੰਬਰ ਨੋਟ ਕਰ ਲਿਆ ਕਰੋ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਸਾਡੇ ਤੋਂ ਡਾਟਾ ਲੈ ਸਕਦੇ ਹੋ, ਪ੍ਰੋਫਾਈਲ ਨੰਬਰ ਦੱਸ ਦਿਓ। ਅਗਲਾ ਰਿਸ਼ਤਾ ਹੈ ਸੱਤਰ ਅਠਤਾਲੀ ਨੰਬਰ, ਨਾਮ ਸਿੰਘ, ਉਮਰ ਪੰਦਰਾਂ ਗਿਆਰਾਂ ਉੱਨੀ ਸੌ ਛਿਆਨਵੇਂ, ਜੱਟ ਸਿੱਖ ਕਾਸਟ ਹੈ, ਗੋਤ ਆ ਬਹਿਣੀਵਾਲ, ਕੱਦ ਪੰਜ ਅੱਠ ਆ, ਪੜ੍ਹਾਈ ਪਲੱਸ ਟੂ ਪਾਸ, ਕੰਮ ਕੁਵੈਤ 'ਚ ਤਿੰਨ ਸਾਲ ਲਾਏ ਆ, ਦੁਬਈ 'ਚ ਦੋ ਸਾਲ। ਹੁਣ ਮੁੰਡੇ ਨੇ ਇਟਲੀ ਜਾਣਾਗਾ, ਪੇਪਰ ਲੱਗੇ ਹੋਏ ਆ। ਪਰਿਵਾਰ 'ਚ ਮਾਤਾ ਪਿਤਾ, ਭੈਣ ਭਰਾ ਕੋਈ ਨਹੀਂ। ਮੁੰਡਾ ਸਿੱਖ ਸਰਦਾਰ ਹੈ, ਜ਼ਮੀਨ ਢਾਈ ਕਿੱਲੇ ਆ, ਘਰ ਵਧੀਆ ਪਾਇਆਗਾ। ਰਿਸ਼ਤਾ ਸਿੰਪਲ ਕੁੜੀ ਦਾ ਹੋਵੇ, ਵਧੀਆ ਪਰਿਵਾਰ ਹੋਵੇ, ਮੁੰਡਾ ਬਾਹਰ ਵੀ ਲੈ ਕੇ ਜਾ ਸਕਦਾ ਹੈਗਾ ਆਪਣੇ। ਪਰਿਵਾਰ ਦਾ ਨੰਬਰ ਨੋਟ ਕਰੋ, ਤਿਹੱਤਰ ਚਾਰ ਸੌ ਸੱਤਰ ਅਠਾਹਠ ਪੰਜ ਸੌ ਅੱਠ। ਅਗਲਾ ਰਿਸ਼ਤਾ ਹੈ ਜੀ ਸੱਤਰ ਸੌ ਉਣੰਜਾ, ਨਾਮ ਹੈ ਸਿੰਘ, ਪਤਾ ਜ਼ਿਲ੍ਹਾ ਸੰਗਰੂਰ, ਪੜ੍ਹਾਈ ਕੰਪਿਊਟਰ ਦੀ ਡਿਗਰੀ ਤੇ ਡਿਪਲੋਮਾ। ਭੈਣ ਕੋਈ ਨਹੀਂ, ਵੱਡਾ ਭਰਾ ਮੈਰਿਡ ਹੈ, ਜੱਟ ਸਿੱਖ ਕਾਸਟ ਹੈ, ਗੋਤ ਹੈ ਜੱਸੜ, ਉਮਰ ਇੱਕ ਦਸ ਉੱਨੀ ਸੌ ਬਾਨਵੇਂ, ਕੱਦ ਪੰਜ ਛੇ, ਕੰਮ ਖੁਦ ਦਾ ਕੰਪਿਊਟਰ ਕੈਫੇ ਅਤੇ ਮੋਹਾਲੀ ਪ੍ਰਾਪਰਟੀ ਦਾ ਬਿਜ਼ਨਸ, ਜ਼ਮੀਨ ਤਿੰਨ ਕਿੱਲੇ ਆ। ਰਿਸ਼ਤਾ ਜੱਟ ਸਿੱਖ ਪਰਿਵਾਰ ਦੀ ਕੁੜੀ ਹੋਵੇ, ਪਲੱਸ ਟੂ ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕਰੀ ਹੋਵੇ, ਨੌਕਰੀ ਕਰਦੀ ਹੋਵੇ, ਕੱਦ ਪੰਜ ਫੁੱਟ ਇੱਕ ਤੋਂ ਘੱਟ ਨਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਇੱਕ ਸੌ ਛਿਆਲੀ ਤਿਰਾਸੀ ਨੌ ਸੌ ਚੁਰਾਨਵੇਂ। ਨਾਲੇ ਜੀ ਇੱਕ ਬੇਨਤੀ ਹੈ, ਜਿਹੜੇ ਵੀ ਪਰਿਵਾਰ ਵਾਲੇ ਰਿਸ਼ਤੇ ਦੀ ਐਡ ਦੇਖ ਰਹੇ ਹੋਗੇ, ਤੁਸੀਂ ਐਡ ਦੇਖਦੇ ਦੇਖਦੇ ਕਮੈਂਟ ਜ਼ਰੂਰ ਕਰਨਾਗਾ ਵੀ ਤੁਸੀਂ ਕਿੱਥੋਂ ਕਿੱਥੋਂ ਰਿਸ਼ਤੇ ਦੇਖ ਰਹੇ ਹੋਗੇ। ਜਿਵੇਂ ਕੋਈ ਪਰਿਵਾਰ ਵਾਲਾ ਮੋਗੇ ਤੋਂ ਹੁੰਦਾ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਜਿੱਥੋਂ ਵੀ ਦੇਖਦੇ ਹੋ ਤੁਸੀਂ ਇਨਬਾਕਸ 'ਚ ਮੈਸੇਜ ਜ਼ਰੂਰ ਕਰਿਓ ਵੀ ਅਸੀਂ ਇੱਥੋਂ ਅਸੀਂ ਭਾਈ ਤੁਹਾਡੇ ਰਿਸ਼ਤੇ ਦੇਖ ਰਹੇ ਹਾਂਗੇ। ਫਿਰ ਅਸੀਂ ਉਹੀ ਜ਼ਿਲ੍ਹੇ ਦੇ ਵਧੇਰੇ ਰਿਸ਼ਤੇ ਜਿਹੜੇ ਕਿ ਪਰਿਵਾਰ ਵਾਲੇ ਸਾਡੇ ਤੋਂ ਐਡ ਲਗਾਉਂਦੇ ਆ, ਉਹੀ ਉੱਧਰੋਂ ਹੀ ਅਸੀਂ ਪਾਵਾਂਗੇ ਜੀ ਰਿਸ਼ਤੇ।
ਅਗਲਾ ਰਿਸ਼ਤਾ ਹੈ ਸੱਤਰ ਪੰਜਾਹ, ਨਾਮ ਹੈ ਸਿੰਘ, ਉਮਰ ਉੱਨੀ ਸੌ ਤਰਾਨਵੇਂ, ਫਾਦਰ ਆਰਮੀ ਤੋਂ ਰਿਟਾਇਰਡ, ਮਦਰ ਹਾਊਸਵਾਈਫ, ਮੁੰਡਾ ਅਨਮੈਰਿਡ ਆ, ਪੜ੍ਹਾਈ ਪਲੱਸ ਟੂ ਪਾਸ, ਜੌਬ ਹੈ ਜੀ ਕਤਰ ਟਰਾਲਾ ਡਰਾਈਵਰ, ਜੱਟ ਸਿੱਖ ਅੰਮ੍ਰਿਤਧਾਰੀ, ਜ਼ਿਲ੍ਹਾ ਤਰਨਤਾਰਨ ਪੱਟੀ ਤੋਂ ਆ, ਜ਼ਮੀਨ ਤਿੰਨ ਕਿੱਲੇ ਆ, one brother married, no demand। ਕੁੜੀ ਸਿੰਪਲ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਇੱਕ ਚਾਰ ਪੰਜ ਅਠਾਹਠ ਅੱਠ ਸੌ ਬਾਨਵੇਂ। ਪਿਛਲੇ ਹੀ ਕੁਝ ਦਿਨਾਂ ਤੋਂ ਜਿਹੜੇ ਵੀ ਰਿਸ਼ਤਿਆਂ ਦੀ ਅਸੀਂ ਐਡ ਲਗਾ ਰਹੇ ਹਾਂਗੇ, ਚਾਹੇ ਸ਼ਾਰਟ ਹੋਵੇ ਚਾਹੇ ਲੌਂਗ, ਬਹੁਤ ਸਾਰੇ ਪਰਿਵਾਰ ਵਾਲਿਆਂ ਦੇ ਰਿਸ਼ਤੇ ਹੋ ਰਹੇ ਆ। ਮੈਚ ਹੋ ਕੇ ਪਰਿਵਾਰ ਵਾਲਿਆਂ ਨੂੰ ਫੋਨ ਵੀ ਬਹੁਤ ਆ ਰਹੇ ਹੈਗੇ। ਤੁਸੀਂ ਵੀ ਆਪਣੇ ਰਿਸ਼ਤੇ ਦੀ ਘਰ ਬੈਠ ਕੇ ਐਡ ਲਗਵਾ ਸਕਦੇ ਹੋ ਬਹੁਤ ਹੀ ਘੱਟ ਫੀਸ ਵਿੱਚ। ਬਾਕੀ ਗਰਲਸ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਹੈ ਜੀ। ਤੁਸੀਂ ਸਾਨੂੰ ਸਾਡੇ ਚੈਨਲ ਤੇ ਡਾਟਾ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਅਗਲਾ ਰਿਸ਼ਤਾ ਆਇਆ ਸੱਤਰ ਸੌ ਇਕਵੰਜਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਸਿੰਘ, ਜੱਟ ਸਿੱਖ, ਉਮਰ ਦੋ ਇੱਕ ਉੱਨੀ ਸੌ ਸਤਾਨਵੇਂ, ਗੋਤ ਹੈ ਪੱਡਾ, ਹਾਈਟ ਛੇ ਫੁੱਟ, ਪੜ੍ਹਾਈ graduation pass, working at U A as a security supervisor, salary ਸੱਤਰ ਹਜ਼ਾਰ ਰੁਪਏ ਪਰ ਮੰਥ, ਲੈਂਡ ਇੱਕ ਕਿੱਲਾ ਜ਼ਮੀਨ ਹੈ। Future plan in going to Canada or Australia, no demand for dowry। Father manager at a Bajaj agency, mother is housewife, younger brother is inspector in C R P F ਚ। ਵਧੀਆ ਪਰਿਵਾਰ ਤੋਂ ਰਿਸ਼ਤਾ, ਮੁੰਡਾ ਸੋਹਣਾ ਹੈਗਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਚੁਰਾਸੀ ਤਿੰਨ ਸੌ ਤਿਹੱਤਰ ਬਵੰਜਾ ਇੱਕ ਸੌ ਤੀਹ। ਅਗਲਾ ਰਿਸ਼ਤਾ ਆਇਆ ਸੱਤਰ ਬਵੰਜਾ, ਜ਼ਿਲ੍ਹਾ ਮੋਗੇ ਤੋਂ ਹੈ ਜੀ। ਜੱਟ ਸਿੱਖ ਕਾਸਟ ਆ, ਨਾਮ ਹੈ ਸਿੰਘ, ਗੋਤ ਹੈ ਚਹਿਲ, ਉਮਰ ਇੱਕ ਅੱਠ ਉੱਨੀ ਸੌ ਬਾਨਵੇਂ, ਹਾਈਟ ਪੰਜ ਦਸ, ਪੜ੍ਹਾਈ ਪਲੱਸ ਟੂ ਪਾਸ, ਜ਼ਿਲ੍ਹਾ ਮੋਗਾ, ਜ਼ਮੀਨ ਦੋ ਕਿੱਲੇ, ਬਾਕੀ ਰੋਡ ਤੇ ਆ ਗਈ ਹੈਗੀ। ਮੁੰਡਾ ਸਿੰਗਲ ਹੈ, ਦੋ ਭੈਣਾਂ ਮੈਰਿਡ ਹੈ। ਰਿਸ਼ਤਾ ਸਿੰਪਲ ਘਰੇਲੂ ਪੜ੍ਹੀ ਲਿਖੀ ਕੁੜੀ ਦਾ ਹੋਵੇ, ਮੋਗੇ ਜ਼ਿਲ੍ਹੇ ਦੇ ਆਸ-ਪਾਸ ਤੋਂ ਹੋਵੇ। ਰਿਸ਼ਤਾ ਮੁੰਡਾ ਸੋਹਣਾ ਹੈ, ਕੰਮ ਖੇਤੀਬਾੜੀ ਵਧੀਆ ਕਰਦਾ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ ਸਤਾਸੀ ਦੋ ਸੌ ਅਠੱਤਰ ਅਠੱਤਰ ਜ਼ੀਰੋ ਤਰਤਾਲੀ। ਅਗਲਾ ਰਿਸ਼ਤਾ ਆਇਆ ਸੱਤਰ ਸੌ ਤਰਵੰਜਾ, ਨਾਮ ਅਰੁਣ ਕੁਮਾਰ, ਉਮਰ ਛੱਬੀ ਸਾਲ, ਹਾਈਟ ਪੰਜ ਛੇ, ਅਨਮੈਰਿਡ ਆ, ਪੜ੍ਹਾਈ ਪਲੱਸ ਟੂ ਪਾਸ, ਕੰਮ ਕਾਰ ਡਰਾਈਵਰ ਫॉर ਅੱਠ ਸਾਲ ਐਕਸਪੀਰੀਅੰਸ, ਐਨੂਅਲ ਇਨਕਮ ਵੀਹ ਤੋਂ ਪੱਚੀ ਹਜ਼ਾਰ, ਜ਼ਿਲ੍ਹਾ ਇਹਨਾਂ ਦਾ ਫਿਰੋਜ਼ਪੁਰ ਆ, ਕਾਸਟ ਐਸਸੀ। ਰਿਸ਼ਤਾ ਸਿੰਪਲ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ, ਵਧੀਆ ਘਰ ਮਕਾਨ ਬਣਿਆਗਾ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਸੱਠ ਦਸ ਤਿੰਨ ਸੌ ਬਹੱਤਰ। ਅਗਲਾ ਰਿਸ਼ਤਾ ਆਇਆ ਜੀ ਸੱਤਰ ਸੌ ਚੁਰੰਜਾ, ਨਾਮ ਹੈ ਸਿੰਘ, ਜੱਟ ਸਿੱਖ ਕਾਸਟ ਹੈ, ਗੋਤ ਹੈ ਸੰਧੂ, ਉਮਰ ਅੱਠ ਤਿੰਨ ਉੱਨੀ ਸੌ ਅਠਾਨਵੇਂ, ਨਾ ਟਾਈਮ ਹੈ ਜੀ ਦੋ ਵੱਜ ਕੇ ਦਸ ਵਜੇ ਦਾ, ਹਾਈਟ ਪੰਜ ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ, weight ਹੈ ਚੁਰੰਜਾ ਤੇ ਨੇ ਵੈਸ਼ਨੂ ਪਰਿਵਾਰ ਹੈ ਜੀ, ਵੈਜੀਟੇਰੀਅਨ ਹੈ। ਪੜ੍ਹਾਈ ਪਲੱਸ ਟੂ ਪਾਸ, ਅਨਮੈਰਿਡ ਹੈ। ਆਪਣਾ ਸਰਵਿਸ ਸਟੇਸ਼ਨ ਇਨ ਪਾਰਟਨਰਸ਼ਿਪ, ਦੋ ਵਿੱਘੇ ਜ਼ਮੀਨ ਹੈ। Father work in Doha, Qatar, driver, mother housewife, sister ਇੱਕ ਮੈਰਿਡ ਆ, ਭਰਾ ਨਹੀਂ ਕੋਈ। ਜ਼ਿਲ੍ਹਾ ਸੰਗਰੂਰ ਹੈ। ਮੰਗ ਡਿਮਾਂਡ ਕੋਈ ਨਹੀਂ। ਰਿਸ਼ਤਾ ਸਿੰਪਲ ਘਰੇਲੂ ਪੜ੍ਹੀ ਲਿਖੀ ਕੁੜੀ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, plus nine seven four double seven four two eight three eight six। ਇਸ ਪਰਿਵਾਰ ਤੇ ਤੁਸੀਂ ਸੰਪਰਕ ਕਰਕੇ ਪਰਿਵਾਰ ਵਾਲਿਆਂ ਨਾਲ ਹੋਰ ਵਧੇਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਸੱਤਰ ਸੌ ਪਚਵੰਜਾ, ਨਾਮ ਹੈ ਸਿਮਰਨਜੀਤ ਸਿੰਘ, ਜੱਟ ਸਿੱਖ ਕਾਸਟ, ਗੋਤ ਹੈ ਵੜੈਚ, ਉਮਰ ਅਠਾਈ ਦੋ ਉੱਨੀ ਸੌ ਛਿਆਨਵੇਂ, ਪੜ੍ਹਾਈ diploma in civil engineering and graduation, ਜ਼ਮੀਨ ਪੰਜ ਕਿੱਲੇ ਅਬੋਹਰ। ਮੁੰਡਾ ਮੋਨਾ ਗਾ, ਨਸ਼ਾ ਰਹਿਤ, ਵਧੀਆ ਘਰ ਤੇ ਪਰਿਵਾਰ ਹੈ। ਰਿਸ਼ਤਾ ਸਿੰਪਲ ਕੁੜੀ ਪੜ੍ਹੀ ਲਿਖੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਪਰਿਵਾਰ ਦਾ ਨੰਬਰ ਨੋਟ ਕਰੋ, ਨੜਿੰਨਵੇਂ ਅੱਠ ਸੌ ਤਿਰਾਸੀ ਜ਼ੀਰੋ ਪੰਤਾਲੀ ਇਕਾਹਠ। ਅਗਲਾ ਰਿਸ਼ਤਾ ਆਇਆ ਸੱਤਰ ਸੌ ਛਪੰਜਾ, ਨਾਮ ਹੈ ਜੀ ਹਰਜਿੰਦਰ ਸਿੰਘ, ਉਮਰ ਬਾਰਾਂ ਛੇ ਉੱਨੀ ਸੌ ਇਕਾਨਵੇਂ, ਗੋਤ ਗੋਤ ਆ ਭੱਗੂ, ਪੜ੍ਹਾਈ ਬੀਏ ਪਾਸ। ਪਰਿਵਾਰ ਚ ਮਾਤਾ ਤੇ ਇੱਕ ਮੁੰਡਾ, ਕੰਮ truck driver in Dubai। Demand ਹੈ ਜੀ ਗਰੀਬ ਘਰ ਦੀ ਲੜਕੀ ਚਾਹੀਦੀ ਆ। ਮੁੰਡਾ ਮੁੱਲਾਪੁਰ ਏਰੀਆ ਤੋਂ ਆ ਤੇ ਦੁਬਈ ਵਿੱਚ ਸੈਟਲ ਹੈ। ਵਧੀਆ ਸੋਹਣਾ ਘਰ-ਬਾਰ ਬਣਿਆਗਾ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਸੀ ਤਿੰਨ ਸੌ ਛਿਹੱਤਰ ਉਨਤਾਲੀ ਪੰਜ ਸੌ ਬਿਆਲੀ। ਅਗਲਾ ਨੈਕਸਟ ਰਿਸ਼ਤਾ ਜੀ ਸੱਤਰ ਸੌ ਸਤਵੰਜਾ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਰਿਸ਼ਤਾ ਸਰਸੇ ਤੋਂ ਆ, ਉਮਰ ਬਾਰਾਂ ਅੱਠ ਅਠਾਨਵੇਂ, ਟਾਈਮ ਚਾਰ ਵਜੇ ਦਾ ਜੀ, ਡੱਬਵਾਲੀ ਹੈ। ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਜੌਬ ਹੈ ਜੀ ਸ਼ੋਰੂਮ, ਸੈਲਰੀ ਇੱਕ ਇੱਕ ਲੱਖ ਰੁਪਈਆ। ਇੱਕ ਭਰਾ ਮੈਰਿਡ ਹੈ, ਮੁੰਡਾ ਮੋਨਾ ਤੇ ਨਸ਼ਾ ਰਹਿਤ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਜੱਟ ਸਿੱਖ ਕਾਸਟ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਸੀ ਜ਼ੀਰੋ ਅਠਾਸੀ ਉੱਨੀ ਤਿੰਨ ਸੌ ਅਠੱਤਰ। ਬਹੁਤ ਸਾਰੇ ਵੈਸੇ YouTube ਤੇ ਪਰਿਵਾਰਾਂ ਦੇ ਮੈਸੇਜ ਵੀ ਆਉਂਦੇ ਆ ਵੀ ਮੈਡਮ, ਸਾਡੇ ਰਿਸ਼ਤੇ ਦੀ ਗੱਲਬਾਤ ਚੱਲ ਰਹੀ ਹੈ, ਵੀ ਹੁਣ ਤੁਸੀਂ ਦੁਬਾਰਾ ਐਡ ਨਾ ਲਗਾਇਓ। ਕਈ ਧੰਨਵਾਦ ਵੀ ਕਰਦੇ ਆ ਵੀ ਸਾਡਾ ਰਿਸ਼ਤਾ ਹੋ ਗਿਆ ਜੀ, ਤੇ ਤੁਸੀਂ ਵੀ ਮੈਂ।